ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ ਤੇ ਮੈਂ ਲੱਗੀ ਸੀ ਹੁਣ ਚਾਹ ਬਣਾਉਣ ਤੇ ਚਾਹ ਆਪਣੀ ਰਿੱਝੀ ਜਾਂਦੀ ਹੈ ਬਸ। ਚਾਹ ਆਪਾਂ ਲੈ ਕੇ ਚੱਲੇ ਤੇ ਇੱਧਰ ਦੇਖੋ।
ਆਹ ਕੀ ਚੱਲਦਾ ਹਨਾ, ਆਹ ਕੌਣ ਫਿਰਦਾ ਵਾ?
ਓਏ ਸੀਰਤ, ਗੁੱਡ ਮਾਰਨਿੰਗ।
ਸੀਤੇ ਨਹਾਤਾ ਫਿਰਦਾ ਵਾ, ਸੀਤੇ ਨਹਾਤਾ ਹੀ ਫਿਰਦਾ ਭਾਈ ਹਜੇ।
ਸੀਰਤ ਵੀ ਨਹਾ ਲਿਆ, ਮੰਮਾ ਵੀ ਨਹਾ ਲਏ, ਪਾਪਾ ਨਹੀਂ ਨਹਾਤੇ।
ਮੈਂ ਮੈਂ ਚਾਰ ਵਜੇ ਨਹਾਤਾ ਹੋਇਆ, ਦੁਬਾਰੇ ਪੈ ਗਿਆ ਸੀ।
ਬਸ ਕਰ ਦੋ, ਚੱਕੋ ਚਾਹ, ਚੱਕੋ ਚਾਹ।
ਹਾਂ ਹਾਂ, ਲੈ
ਦਸ ਇਹਨੇ ਰੋਣ ਤੇ ਜ਼ੋਰ ਦਿੱਤਾ ਹੋਇਆ, ਪਤਾ ਨਹੀਂ ਕਿਹੜੀ ਗੱਲੋਂ।
ਸੀਤ ਕੀ ਕਰਦਾ ਨਿੱਕਾ ਜਿਹਾ ਉਹਦੀ ਹਨਾ, ਗਲਾਸ ਚੱਕੀ ਜਾਂਦਾ ਸੀ।
ਆਪਦੀ ਵੀਡੀਓ ਦੇਖੀ ਏਦਾਂ।
ਆਹ ਜੀਤ ਕੀ ਕਰੀ ਜਾਂਦਾ ਨਾ, ਕਹਿੰਦਾ ਮੈਨੂੰ ਚਾਹ ਪਾ ਦਿਓ, ਕਹਿੰਦਾ ਮੈਨੂੰ ਚਾਹ ਪਾ ਦਿਓ।
ਹੈਂ।
ਨਿੱਕਾ ਜਿਹਾ ਜੀਤ।
ਚਲੋ ਚਾਹ ਪੀ ਲਓ।
ਹਾਂ ਲੈ ਲਿਆ ਫੜਾ। ਮੈਂ ਨਹੀਂ ਦਿੰਦਾ ਫੋਨ ਤੈਨੂੰ, ਮੈਂ ਨਹੀਂ ਦਿੰਦਾ ਤੈਨੂੰ ਫੋਨ, ਮੈਂ ਨਹੀਂ ਦੇਣਾ ਦੇਣਾ ਤੈਨੂੰ ਫੋਨ। ਨਹੀਂ, ਮੈਂ ਨਹੀਂ ਦਿੰਦਾ ਫੋਨ। ਨਾ ਤੂੰ ਲੜਦਾ ਮੇਰੇ ਨਾਲ, ਤੂੰ ਮੇਰੇ ਨਾਲ ਲੜਦਾ ਵਾ।
ਇੱਕ ਬੂਟ ਪਾਇਆ।
ਮੈਂ ਨਹੀਂ ਦੇਣਾ ਤੈਨੂੰ ਫੋਨ, ਮੈਂ ਤੈਨੂੰ ਦੇਣਾ ਹੀ ਨਹੀਂ ਫੋਨ, ਮੈਂ ਤੈਨੂੰ ਨਹੀਂ ਦੇਣਾ ਫੋਨ। ਨਾ ਮੈਂ ਨਹੀਂ ਦੇਣਾ ਫੋਨ, ਤੂੰ ਲੜਦਾ ਮੇਰੇ ਨਾਲ। ਲੈ
ਦੋਨੇ ਪਰੇ ਹੋ ਜਾਓ, ਫੋਨ ਮੇਰਾ ਵਾ, ਦੋਨੇ ਛੱਡ ਦੋ ਫੋਨ। ਫੋਨ ਤਾਂ ਮੇਰਾ।
ਪਹਿਲਾਂ ਕਿਵੇਂ ਲੜਿਆ ਸੀਗਾ ਉਵੇਂ ਲੜ। ਪਹਿਲਾਂ ਕਿਵੇਂ ਬੋਲਦਾ ਸੀਗਾ ਤੂੰ?
ਤੁਸੀਂ ਤੁਸੀਂ
ਮੈਂ ਨੀ ਤੈਨੂੰ ਦੇਣਾ ਫੋਨ, ਮੈਂ ਫੋਨ ਦੇਣਾ ਹੀ ਨਹੀਂ ਤੈਨੂੰ।
ਤੁਸੀਂ ਸੱਟ ਨਾ ਮਰਾ ਦਿਓ। ਮੇਰਾ ਫੋਨ ਆ, ਤੁਸੀਂ ਦੋਨੇ ਛੱਡ ਦਿਓ, ਮੇਰਾ ਫੋਨ ਫੜਾ ਦਿਓ।
ਕੱਦੂ ਆ ਜਿਆ, ਕੱਦੂ ਜਿਹਾ, ਪੈਰਾਂ ਭਰ ਬਹਿ ਜੂ ਹੋ ਕੇ ਬੇਬੇ ਬਣ ਕੇ। ਉੱਠ ਗਿਆ,
ਚਲੋ ਉੱਠੋ ਪੁੱਤ। ਹੂੰ। ਇੱਥੇ ਆ ਗਈ ਸੀ ਮੈਂ ਰੂਮ ਦੇ ਵਿੱਚ ਅਤੇ ਮੈਂ ਲੱਗ ਗਈ ਸੀ ਇੱਥੇ ਬੈੱਡ ਸ਼ੀਟ ਵਗੈਰਾ ਝਾੜ ਕੇ ਵਿਛਾਉਣ ਦੁਬਾਰਾ। ਅਤੇ ਬਾਕੀ ਮੈਂ ਉੱਧਰ ਨਾਲ ਦੀ ਨਾਲ ਦੂਸਰਾ ਕੰਮ ਵੀ ਕਰ ਰਹੀ ਸੀ। ਮਸ਼ੀਨ 'ਚ ਮੇਰੇ ਕੱਪੜੇ ਵੀ ਪਾਏ ਹੋਏ ਸੀਗੇ, ਉਹ ਵੀ ਕੱਢਣ ਵਾਲੇ ਹਜੇ ਰਹਿੰਦੇ ਸੀਗੇ। ਮੈਂ ਵੈਸੇ ਆਪਣਾ ਜਿਹੜਾ ਮੋਟਾ ਮੋਟਾ ਕੰਮ ਆ ਉਹ ਸਾਰਾ ਖਤਮ ਕਰ ਹੀ ਲਿਆ ਸੀਗਾ ਤਕਰੀਬਨ। ਅਤੇ ਬੈੱਡ ਸ਼ੀਟ ਸੈੱਟ ਵਗੈਰਾ ਕਰਕੇ ਉਸ ਤੋਂ ਬਾਅਦ ਬਣਾਉਣੀ ਸੀ ਰੋਟੀ।
ਜਾਓ ਭੱਜ ਕੇ।
ਚਲੋ। ਸੀਰਤ ਲੱਗਿਆ ਹੋਇਆ ਮੱਖਣੀ ਖਾਣ, ਮੱਖਣੀ ਖਾਣ, ਮੱਖਣੀ ਖਾਂਦੇ ਹੋ? ਹੈ, ਬੰਦ ਕਰ ਦੋ, ਬੰਦ ਕਰ ਦੋ। ਉਹ ਉਹ ਚਲੋ ਲਾ ਦੋ ਢੱਕਣ, ਢੱਕਣ ਲਾ ਦੋ। ਤੇ ਇੱਧਰ ਆਪਣਾ ਹੋ ਰਿਹਾ ਮੱਖਣ ਗਰਮ, ਘਿਓ ਬਣਾਵਾਂਗੇ ਆਪਾਂ ਇਹਦਾ।
The next day.
Hello ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਵਧੀਆ, ਸਾਰੇ ਠੀਕ ਠਾਕ ਹਾਂ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਮੈਂ ਨਹਾ ਧੋ ਲਈ ਹਾਂ ਹੁਣ, ਸੌਰੀ ਬਲੌਗ ਤਾਂ ਮੈਂ ਪਹਿਲਾਂ ਹੀ ਸ਼ੁਰੂ ਕਰ ਲਿਆ ਸੀਗਾ, ਭੁੱਲ ਹੀ ਗਈ ਮੈਂ। ਤੇ ਹੁਣ ਨਹਾ ਨੂਹ ਕੇ ਫ੍ਰੀ ਹੋਈ ਸੀਗੀ, ਰੋਟੀ ਪਾਣੀ ਖਾ ਲਿਆ ਆਪਾਂ ਤੇ ਮੈਂ ਚਾਹ ਬਣਾ ਕੇ ਰੱਖ ਲਈ। ਬਾਰ-ਬਾਰ ਚਾਹ, ਸਵੇਰੇ ਵੀ ਚਾਹ, ਫਿਰ ਘੰਟੇ ਬਾਅਦ ਚਾਹ, ਫਿਰ ਘੰਟੇ ਬਾਅਦ ਚਾਹ, ਚਾਹ ਹੀ ਪੀ ਜਾਂਦੇ ਹਾਂ ਹੈ ਨਾ ਹੁਣ ਤਾਂ ਸਿਆਲਾਂ 'ਚ। ਅਤੇ ਬਾਕੀ ਕੰਮ ਕੁਮ ਸਾਰਾ ਆਪਾਂ ਖਤਮ ਕਰ ਲਿਆ ਵਾ, ਕਿਚਨ ਵੀ ਆਪਾਂ ਕਲੀਨ ਕਰ ਲਿਆ ਵਾ। ਅਤੇ ਸੀਰਤ ਸੌਂ ਗਿਆ ਵਾ ਨਹਾ ਨੂਹ ਕੇ ਹੈ ਨਾ ਕੇਰਾਂ ਦੁਬਾਰਾ। ਅਤੇ ਕੇਰਾਂ ਸੁਬਾਹ ਸੁਬਾਹ ਨਹਾ ਕੇ ਲਿਬੜ ਵੀ ਗਿਆ ਅਤੇ ਫਿਰ ਦੁਬਾਰਾ ਕੱਪੜੇ ਕੁਪੜੇ ਚੇਂਜ ਕੀਤੇ ਅਤੇ ਹੁਣ ਗਿਆ ਉਹ ਸੌਂ। ਅਤੇ ਹੁਣ ਆਪਾਂ ਕਰਦੇ ਹਾਂ ਅੱਗੇ ਦੇ ਕੰਮ। ਇੱਕ ਲਾਈਟ ਚਲੀ ਗਈ ਆ, ਵਿਚਾਲੇ ਕੱਪੜੇ ਰਹਿ ਗਏ ਮੇਰੇ ਤਾਂ, ਥੋੜ੍ਹੇ ਜਿਹੇ ਕੱਪੜੇ ਧੋਤੇ ਆ, ਥੋੜ੍ਹੇ ਜਿਹੇ ਹਜੇ ਪਏ ਆ। ਕੱਲ੍ਹ ਆਪਾਂ ਸਾਰਾ ਧਨੀਆ ਸਾਫ਼ ਕਰਤਾ ਸੀਗਾ ਅਤੇ ਅੱਜ ਆਪਾਂ ਲੱਗੇ ਸੀਗਾ ਪਾਲਕ ਸਾਫ਼ ਕਰਨ। ਉਨਾ ਕੁ ਥਾਂ ਹਜੇ ਸਾਫ਼ ਕੀਤਾ ਸੀ, ਇੰਨਾ ਕੀਤਾ ਸੀ, ਬਾਕੀ ਆ ਹੈਗਾ ਵਾ ਇਹ ਸਾਰਾ ਸਾਫ਼। ਆਹ ਦੂਜੇ ਦਿਨ ਦੀ ਵੀਡੀਓ ਆ। ਇੱਕ ਦਿਨ ਪਹਿਲਾਂ ਮੈਂ ਨਾਲ ਦੀ ਜਿਹੜੀ ਕਿਆਰੀ ਆ ਉਹਦੇ ਵਿੱਚ ਧਨੀਆ ਲੱਗਿਆ ਹੋਇਆ ਸੀਗਾ, ਉਹ ਸਾਰਾ ਸਾਫ਼ ਕਰਤਾ ਸੀਗਾ, ਉਹ ਤਾਂ ਮੈਂ ਸ਼ੂਟ ਨਹੀਂ ਕੀਤਾ ਗਾ। ਅਤੇ ਸ਼ਾਮ ਨੂੰ ਵੈਸੇ ਵੀ ਮੇਰੇ ਤੋਂ ਵੀਡੀਓ ਬਣੀ ਨਹੀਂ ਸੀਗੀ, ਥੋੜ੍ਹੀ ਬਹੁਤੀ ਵੀਡੀਓ ਬਣੀ ਸੀ ਅਤੇ ਫਿਰ ਮੈਂ ਬਾਕੀ ਤਾਂ ਹੀ ਅਗਲੇ ਦਿਨ ਹੀ ਸ਼ੂਟ ਕੀਤਾ ਸੀਗਾ। ਅਤੇ ਇੱਥੇ ਮੈਂ ਸਾਰੀ ਪਾਲਕ ਵਗੈਰਾ ਦੇ ਵਿੱਚੋਂ ਘਾਹ ਕੱਢ ਰਹੀ ਸੀ। ਘਾਹ ਕਾਫੀ ਹੋਇਆ ਪਿਆ ਸੀਗਾ, ਐਂ ਸੀਗਾ ਵੀ ਪਾਲਕ ਨੂੰ ਉੱਠਣ ਨਹੀਂ ਸੀ ਦੇ ਰਿਹਾ, ਮਤਲਬ ਪਾਲਕ ਛੋਟੀ ਹੋਈ ਰਹਿ ਗਈ ਸੀਗੀ ਹੈ ਨਾ ਘਾਹ ਕਰਕੇ। ਅਤੇ ਮੈਨੂੰ ਸੀਗਾ ਵੀ ਚਲੋ ਇੱਕ ਵਾਰੀ ਇਹਨੂੰ ਵੀ ਸਾਫ਼ ਕਰ ਲਈਏ। ਇੱਥੇ ਬੈਠੀ ਮੈਂ ਉਹ ਵੀ ਸਾਫ਼ ਕਰ ਰਹੀ ਸੀ। ਪਾਲਕ ਵਗੈਰਾ ਸਾਰੀ ਆਪਾਂ ਸਾਫ਼ ਕਰਤੀ ਅਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਉਨਾ ਸਾਰਾ ਘਾਹ ਦੇਖੋ ਕਿੰਨਾ ਇਕੱਠਾ ਕਰਤਾ। ਹੁਣ ਇਹਨੂੰ ਮੈਂ ਸਵੇਰੇ ਸਿੱਟੂੰਗੀ ਪਾ ਕੇ ਬਾਹਰ ਲਿਫਾਫੇ 'ਚ ਅਤੇ ਇਹਦੇ ਪਾਪਾ ਨੂੰ ਫੜਾ ਦਾਂਗੇ, ਉਹ ਸਿੱਟ ਆਉਣਗੇ ਬਾਹਰ ਕੂੜਾ। ਅਤੇ ਕੇਰਾਂ ਹੁਣ ਆਪਣਾ ਇਹ ਸਾਫ਼ ਹੋ ਗਿਆ, ਧਨੀਆ ਵੀ ਸਾਫ਼ ਹੋ ਗਿਆ ਅਤੇ ਪਾਲਕ ਵੀ ਸਾਫ਼ ਹੋ ਗਈ। ਅਤੇ ਬਾਕੀ ਚਲੋ ਜੀ ਹੁਣ ਆਪਾਂ ਬਣਾ ਲਈਏ ਚਾਹ ਪਾਣੀ ਅਤੇ ਚਾਹ ਚੂਹ ਪੀਂਦੇ ਹਾਂ। ਕਾਫੀ ਟਾਈਮ ਲੱਗ ਗਿਆ ਮੈਨੂੰ, ਘੰਟੇ ਦੇ ਨੇੜੇ ਹੀ ਲੱਗ ਗਿਆ, ਬਰੀਕ ਬਰੀਕ ਘਾਹ ਕਾਫੀ ਸੀ ਨਾ, ਘੰਟੇ ਦੇ ਨੇੜੇ ਹੀ ਲੱਗ ਗਿਆ ਇੱਥੇ ਕੰਮ ਕਰਦਿਆਂ ਨੂੰ। ਪਰਲੇ ਪਾਸੇ ਚਲੋ, ਪਰਲੇ ਪਾਸੇ ਆ ਦੇ ਆਈ ਆਈ ਚਲੋ। ਉਹ ਦੇਖੋ ਸਾਹਮਣੇ ਦੋ ਜੋੜੇ ਲੱਗੇ ਹੋਏ ਆ ਤੁਹਾਡੇ ਜਮਾ ਸਿਰ ਦੇ ਉੱਪਰ।
ਹਾਂ, ਇਹ
ਦੋ ਦੋ ਹੀ ਪੁੱਛ ਲਾ। ਝਾੜਨ ਦੀ ਲੋੜ ਹੀ ਜ਼ਿਆਦਾ।
ਗਿੱਜੇ ਹੋਏ ਨੇ ਹੈ, ਗਿੱਜੇ ਹੋਏ ਨੇ।
ਹੈ।
ਇਹ ਕਾ ਸੀ ਮਾਮੀ?
ਤੇ ਸਾਡਾ ਰੋਜ਼ ਦਾ ਸਪੀਡ, ਅਸੀਂ ਇੱਕ ਤੋੜਦੇ ਹੁੰਦੇ ਸੀ, ਲੈ ਕੇ ਭੱਜ ਜਾਂਦੇ ਸੀ।
ਮਾਮੀ ਹੈ ਮਾਮੀ?
ਇੱਕ ਮਿੰਟ। ਕਿੱਥੇ?
ਆ ਸੀ, ਆ ਸੀ, ਆ ਸੀ।
ਇਹ ਤਾਂ ਵੀ ਟੁੱਟ ਜਾਣਾ।
ਕੱਲਾ ਹੀ ਆ, ਦੋ ਨਾਲ ਛੋਟੇ ਛੋਟੇ ਆ, ਉਹ ਨਾ ਤੋੜਿਓ।
ਹੱਥ ਨਾਲ ਹੀ।
ਦੇਖੋ, ਟਰਾਈ ਲੈ ਲਓ। ਇਹ ਕੱਚਾ ਤੋੜਦਾ, ਕੱਚਾ ਤੋੜ, ਕੱਚੇ ਤੋੜ ਦੇ, ਕੱਚੇ ਤੋੜ ਲਏ। ਚਲੋ,
ਟੋਇਆਂ ਚ ਜਵਾਕ ਤੋੜ ਕੇ। ਨਹੀਂ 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 ਨਹੀਂ, ਕਿਉਂ?
ਕਿੰਨੇ ਵਧੀਆ ਲੱਗਦੇ ਆ ਨਾ। ਚਾਹ ਰੱਖਤੀ ਮੈਂ ਬਣਨ ਵਾਸਤੇ ਤੇ ਲਾਈਟ ਵੀ ਆ ਗਈ। ਸਵੇਰ ਦੀ ਗਈ ਹੋਈ ਸੀ ਲਾਈਟ ਤੇ ਹੁਣ ਆਈ ਆ ਸ਼ਾਮ ਨੂੰ ਤਿੰਨ ਦੇ ਨੇੜੇ, ਤਿੰਨ ਵਜੇ ਦੇ ਨੇੜੇ ਜਾ ਕੇ। ਤੇ ਬਾ ਇੱਕ ਮੈਂ ਹੁਣ ਆ ਲੈ ਕੇ ਆਈ ਸੀ ਬਾਹਰੋਂ ਪਾਪੜ, ਤੇ ਭਾਈ ਜਾਂਦਾ ਸੀਗਾ ਤੇ ਮੈਂ ਰੋਕ ਲਿਆ ਤੇ ਉਹ ਤੋਂ ਲਏ ਆ ਪਾਪੜ। ਕਿਹਨੂੰ ਕਿਹਨੂੰ ਪਸੰਦ ਆਏ ਦੱਸਿਓ। ਮੈਨੂੰ ਤਾਂ ਇਹ ਬਹੁਤ ਪਸੰਦ ਆ, ਬਹੁਤ ਵਧੀਆ ਲੱਗਦੇ ਆ। ਛੋਟੇ ਹੁੰਦੇ ਖਾਂਦੇ ਸੀਗੇ, ਵਿੱਚ ਦੀ ਇਹ ਬਹੁਤ ਘੱਟ ਲੋਕ ਆਉਣ ਲੱਗ ਗਏ ਸੀ ਵੇਚਣ ਤੇ ਹੁਣ ਫੇਰ ਆਉਣ ਲੱਗ ਗਏ। ਤੇ ਬਾਕੀ ਬਸ ਹੁਣ ਚਾਹ ਪਾਣੀ ਪੀਣੇ ਆ। ਚਲੋ ਜੀ, ਇੱਥੇ ਆਪਾਂ ਲੱਗ ਗਏ ਆ ਭਾਈ ਸੀਰਤ ਦੇ ਕੱਪੜੇ ਬਦਲਣ। ਸੀਰਤ ਤਾਂ ਹੀ ਬਹੁਤ ਕਰਦਾ। ਆ ਜਾ, ਆ ਜਾ, ਆ ਜਾ, ਅੱਖ 'ਚ ਨਾ ਮਾਰ ਲਈ। ਹਾਂ, ਓ ਹੋ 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 ਹੋ। ਉਰੇ ਤਾਂ ਆ ਜਾ ਪੁੱਤ। ਐ ਤਾਂ ਦੇਖ ਲਓ ਜੀ ਕਿੰਨੀਆਂ ਇਹ ਸ਼ਰਾਰਤਾਂ ਕਰਦਾ ਸੀਰਤ। ਕੱਪੜੇ ਪਾਉਂਦਾ ਇਹ ਕਿਤੇ ਟਿਕ ਕੇ? ਹੂੰ ਮੇਕਅਪ ਨਹੀਂ ਕਰਨਾ। ਮੇਰੀ ਗੱਲ ਸੁਣ, ਬੈਠ। ਓਏ ਓਏ ਓਏ, ਬੁਰਸ਼ ਨਹੀਂ ਖਾਣਾ। ਨੂਰ ਆ ਗਈ ਬਾਹਰ, ਬਾਹਰ ਨੂਰ ਆ ਗਈ।
ਸੀਰਤ, ਇੱਧਰ ਆ ਪੁੱਤ। ਬਾਅਦ ਚੋਂ ਬਾਅਦ ਚੋਂ ਚੱਕਿਓ ਕਰੀਮ, ਪਹਿਲਾਂ ਕੱਪੜੇ ਆਹ ਪਾਓ, ਕੋਟ ਪਾਓ। ਸੀਰਤ, ਬਾਹਰ ਨਾ ਜਾਈ।
ਆਹ ਸ਼ਾਮ ਜਿਹੇ ਦਾ ਟਾਈਮ ਸੀਗਾ ਅਤੇ ਚਾਹ ਪਾਣੀ ਪੀ ਲਿਆ ਸੀਗਾ ਆਪਾਂ ਅਤੇ ਇੱਥੇ ਮੈਂ ਧਰ ਰਹੀ ਸੀਗੀ ਦਾਲ ਨਾਲ ਅਤੇ ਮੈਂ ਦਾਲ ਬਣਾ ਰਹੀ ਸੀ ਹਰੀ ਮੂੰਗੀ ਦੀ।
ਨਾ
ਘਰ ਦੀ ਮੂੰਗੀ ਆ ਇਹ ਜਿਹੜੀ ਮੈਂ ਬਣਾ ਰਹੀ ਸੀ, ਦੁਕਾਨ ਤੋਂ ਨਹੀਂ ਲਿਆਂਦੀ ਹੋਈ ਸੀਗੀ, ਇਹ ਘਰ ਦੀ ਮੂੰਗੀ ਸੀਗੀ ਜੋ ਮੈਂ ਇੱਥੇ ਬਣਾ ਰਹੀ ਸੀ।
ਕਾਹਦੀ ਚੀਜੀ ਆਹ ਦੇ ਪੁੱਤ, ਚੀਜੀ ਮੇਰੀਆਂ ਸੀਜ਼ਰ ਸੂਜ਼ਰ ਸਭ ਕੁਝ ਚੱਕੀ ਫਿਰਦਾ, ਟੌਫੀਆਂ ਨਹੀਂ ਲੈਣੀਆਂ। ਲੈ ਲਓ, ਆ ਲੈ ਲਓ। ਟੇਸਟੀ ਆ, ਟੇਸਟੀ ਆ, ਖਾ ਲਓ, ਖਾ ਲਓ। ਸੀਰਤ ਕੀ ਖਾਣ ਲੱਗਿਆ? ਸੀਰਤ ਖਾਣ ਲੱਗਿਆ ਬਈ। ਦੱਸ ਦੋ ਕੀ ਖਾਂਦੇ ਹੋ, ਦੱਸ ਦੋ ਕੀ ਖਾਣ ਲੱਗੇ ਹੋ? ਸੀਰਤ ਵੀ ਪਾਪੜ ਖਾਂਦਾ।
ਬੋਬਲੇ ਨਾ ਬਣਾਓ,
ਆਪਾਂ ਲੱਗੇ ਆ ਰੋਟੀ ਖਾਣ।
ਇਹ ਬੋਬਲੇ ਬਣਾਈ ਜਾਂਦਾ।
ਸੀਰਤ ਨੇ ਵੀ ਖਾ ਲਈ, ਸੀਰਤ ਦੇ ਪਾਪਾ ਰਹਿ ਗਏ ਤੇ ਮੈਂ ਖਾ ਰਹੀ ਆ। ਤੇ ਇੱਧਰ ਇੱਧਰ ਕੀ ਹੋ ਰਿਹਾ ਇਹ?
ਅਸੀਂ ਖੇਡੀਆਂ ਖੇਡੀਆਂ ਕਰਦੇ ਆ ਭਾਈ।
ਬੈ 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 ਮੈਂ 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 ਇਹ ਲੱਗੇ ਆ ਖੇਡਣ, ਗੇੜੇ ਦੇਣ ਰੂਮ 'ਚ। ਇਸ ਟਾਈਮ ਇਹਦੀ ਵਾਕ ਹੋ ਰਹੀ ਆ।
ਦੀ ਵਾਕ ਹੋ ਰਹੀ ਹੈ ਸਟੋਲਰ ਤੇ। ਐਲਟੀ ਇਹਨਾਂ ਚ ਟੈਕ ਕੇ ਕਿਵੇਂ ਬਹਿ ਗਿਆ, ਮੈਨੂੰ ਕੋਈ ਸਮਝ ਨਹੀਂ ਆ ਰਹੀ। ਐਲਟੀ ਇਹਨਾਂ ਚ ਟੈਕ ਕੇ ਕਿਵੇਂ ਬਹਿ ਗਿਆ? ਹੋ ਗਿਆ ਸ਼ੁਰੂ ਜਦੀ।
ਬਸ।
ਤਿੰਨ ਮਿੰਟ ਹੋ ਗਏ ਸੀ ਬੈਠੇ ਨੂੰ।
ਚਲੋ ਜੀ, ਖਾ ਲਈਏ ਰੋਟੀ ਫਟਾਫਟ, ਠੰਡ ਹੋਈ ਪਈ ਆ ਬਹੁਤ। ਦਵਾਈ ਚਲੋ ਕਿਹੜੇ ਬਾਹਰ ਠੰਡੀ ਠੰਡੀ ਹਵਾ। ਉਹ ਕਹਿੰਦਾ ਉਹ ਕਹਿੰਦਾ ਕੱਲੀ ਰਿੰਗ ਲਾਈਟ ਹੀ ਸਾਢੇ ਛੇ ਸੌ ਦੀ ਲੈ ਕੇ ਆਇਆ ਵਾ।
ਛਿੱਕਾਂ ਮਾਰੀ ਜਾਂਦਾ।
ਮੈਂ ਕਿਹਾ ਵੀ ਸਾਨੂੰ ਤਾਂ ਐਂ ਕਰਕੇ ਮਿਲ ਗਈ ਇਹ ਸੀਟ ਤਾਂ।
ਸਿੱਧਾ ਮੈਨੂੰ ਦੇ ਦੋ, ਆ ਮੈਨੂੰ ਦੇ ਦੋ ਪੁੱਤ। ਹਾਂ।
ਮੈਨੂੰ ਮੇਰਾ ਰੋਸ਼ਨ ਆ, ਮੈਨੂੰ ਫੜਾ ਦੋ।
ਆਹ ਫੜੋ, ਖਾਜੋ ਬੜਾ।
ਤੇਰੀ ਦਾ ਪੁੱਤ।
ਖਾਜੋ, ਆ ਲੈ, ਆ ਲੈ, ਲੋਸ਼ਨ ਆ ਗਿਆ। ਆ ਦੇ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ, ਏ ਆ ਦੇ। ਖੇਡੋ, ਫੜੋ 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 ਫੜੋ।
ਨਹੀਂ ਨਹੀਂ, ਕਿੱਥੇ?
ਮੇਰੇ ਲਾ ਦੋ, ਮੇਰੇ ਮੇਰੀ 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 ਮੇਰੇ ਲਾ ਦੋ।
ਪੰਗੇ ਲੈਣ ਲੱਗੇ ਹੋਏ ਆ ਇਹ।
ਮੇਰੇ ਲਾ ਦੋ।
ਆ ਲਾਇਆ ਹੀ ਨਹੀਂ ਅੱਜ ਆਪਾਂ ਗੁੱਡ ਨਾਈਟ ਵਾਲਾ, ਥੋੜਾ ਜਿਹਾ ਟਾਈਮ ਲਾ ਦੇਣਾ।
ਲਾ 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 ਸ਼ਹਿਰ ਤੇ ਨਾ ਮੂੰਹ ਤੇ ਲਾਉਣਾ ਛਾਲਿਆ ਕੁੱਤਿਆ, ਮੂੰਹ ਤੇ।
ਐਸਾਂ ਕਿੰਨੀਆਂ ਮਰਜ਼ੀ ਕਰਾ ਲਓ ਇਹਨਾਂ ਤੋਂ।
ਮੂੰਹ ਤੇ, ਮੂੰਹ ਤੇ, ਮੂੰਹ ਤੇ।
ਹੈਨਾ?
ਇੱਥੇ ਇੱਥੇ ਲਾਓ। ਇੱਥੇ।
ਦੇਖ ਲਾ।
ਇੱਥੇ ਮੂੰਹ ਤੇ ਆਏ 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 ਆਏ। ਹਾਂ, ਕੀਮਤ ਚਾਹੀਦੀ ਵੀ ਹੁੰਦੀ ਆ। ਆਹੋ, ਵਾਹ ਦੇ, ਲਾ ਦੋ, ਲਾ ਦੋ, ਲਾ ਦੋ। ਬਾਲੀ ਨਾ ਲਾ ਦੀ। ਆਹੋ, ਚੱਜ ਉਹ।
ਰੱਖੋ ਫੋਨ ਫਾਨ ਬੰਦ ਕਰੋ ਹੁਣ, ਸਾਰਾ ਕੁਝ ਲਾਈਟਾਂ ਲੂਟਾਂ।
ਸਹੀ ਹੋ ਗਈ ਸੀ।
ਹਾਂ ਪੁੱਤ।
ਦੀਪੀ, ਚਲੋ ਫੜੋ ਉਹਨੂੰ ਤੇ ਪਈਏ। ਹਾਂ ਪਾਪਾ।
ਪਾਪਾ ਬਹਿ ਗਏ ਉਹ ਜਾ ਕੇ ਵੀਡੀਓ ਦੇ ਮੂਹਰੇ।
ਹਾਂਜੀ। ਆਪਾਂ ਕਰਦੇ ਆਂ ਬਲੌਗ the and ਜੀ। ਤੇ ਸੀਰਤ ਨਾਲ ਪਹਿਲਾਂ ਖੇਡਦੇ ਸੀ, ਗੱਪਾਂ ਚੱਪਾਂ ਮਾਰਦੇ ਸੀਗੇ ਤੇ ਉਹ ਖੇਡੀ ਜਾਂਦੀ ਹੈ ਹਜੇ ਵੀ।
ਆਹ ਲਾ ਲਾ ਕਰੀਮ।
ਹੁਣ ਪੈਣ ਦਾ ਟਾਈਮ ਹੋ ਗਿਆ। ਦੀਪੀ, ਕਿੰਨਾ, ਸਾਢੇ ਅੱਠ ਨੌ ਦਾ ਟਾਈਮ ਹੋਊ?
ਇਹਨਾਂ ਵੀ ਉਹ ਮੈਂ ਦੇਖਿਆ।
ਹਾਂ, ਸਾਢੇ ਅੱਠ ਨੌ ਦਾ ਟਾਈਮ ਹੋਊਗਾ। ਤੇ ਹੁਣ ਪੈਨੇ ਆ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਭੈਣਾਂ ਭਰਾਵਾਂ ਤੋਂ, ਯਾਰਾਂ ਦੋਸਤਾਂ ਤੋਂ ਸਬਸਕ੍ਰਾਈਬ ਕਰਾਓ, ਕਿਉਂਕਿ ਚੈਨਲ ਆਪਣਾ ਡਿਲੀਟ ਹੋ ਗਿਆ ਸੀਗਾ। ਤੇ ਹੁਣ ਆਪਾਂ
ਪਰ ਆਪਾਂ ਹਰੇਕ ਇਹ ਵੀ ਕਹਿਣਗੇ, ਹਰੇਕ ਵੀਡੀਓ 'ਚ ਕਹਿ ਦਿੰਦੇ ਆ।
ਉਹ ਕਹਿਣਾ ਪੈਂਦਾ, ਪਰ ਹੁਣ ਆਪਣੇ ਹੁਣ ਦੋ ਢਾਈ ਸੌ ਬਲੌਗ ਬਲੌਗ ਨਹੀਂ, ਦੋ ਢਾਈ ਸੌ ਸਬਸਕ੍ਰਾਈਬ ਮਸਾਂ ਕੋਈ ਨਹੀਂ ਇੰਨੇ।
ਸੀਤ, ਇੱਧਰ।
ਗੁੱਡ ਨਾਈਟ, ਬਾਏ ਕਰ ਦੋ। ਸੀਤ, ਬਾਏ ਕਰ ਦੋ, ਬਾਏ ਕਰ।
ਬਾਏ ਜੀ, good night.
bye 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 ਕਰ ਦੋ, ਬਾਏ ਕਰ ਦੋ ਪੁੱਤ।
ਇੱਕ ਮਿੱਠੀ ਦੇ ਦਿਓ ਫਿਰ।
ਇੱਕ ਮਿੱਠੀ ਕਰ ਦੋ।
ਗੁੱਡ ਨਾਈਟ ਕਹਿ ਦੋ।
Good night, okay, bye.